ਰੱਦ ਕਰੋ, ਰੱਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਭਗਵੰਤ ਮਾਨ ਸਰਕਾਰ ਹਾਏ ਹਾਏ। ਰੱਦ ਕਰੋ। ਕਿਰਤ ਕੋਡ ਰੱਦ ਕਰੋ। ਰੱਦ ਕਰੋ, ਰੱਦ ਕਰੋ। ਯੂਏਪੀਏ ਰੱਦ ਕਰੋ। ਰੱਦ ਕਰੋ, ਰੱਦ ਕਰੋ। ਯੂਏਪੀਏ ਰੱਦ ਕਰੋ। ਰੱਦ ਕਰੋ, ਰੱਦ ਕਰੋ।
नहीं चलेगा,
नहीं चलेगा, नहीं ਚਲੇਗਾ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਹਾਂਜੀ ਖੰਨਾ ਸਾਹਿਬ, ਅੱਜ ਜਿਹੜੇ ਕਾਨੂੰਨ ਰੱਦ ਕਰਾਉਣ ਬਾਰੇ, ਜਿਹੜੇ ਕਾਲੇ ਕਾਨੂੰਨਾਂ ਬਾਰੇ ਤੁਸੀਂ ਆਏ ਹੋ, ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕੀ ਹੈ ਜੀ ਉਹ?
ਅੱਜ ਅਸੀਂ ਪੰਜਾਬ ਦੀਆਂ 40 ਕਿਸਾਨ ਮਜ਼ਦੂਰ ਜਥੇਬੰਦੀਆਂ, ਜਮਹੂਰੀ ਜਥੇਬੰਦੀਆਂ ਦਾ ਸਾਂਝਾ ਪਲੇਟਫਾਰਮ ਬਣਿਆ। ਉਹਦੇ ਸੱਦੇ ਤੇ ਅੱਜ ਜਗਰਾਉਂ ਤਹਿਸੀਲ ਦੀਆਂ ਸਾਰੀਆਂ ਹੀ ਅਗਾਂਹਵਧੂ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਨੇ, ਜਮਹੂਰੀ ਜਥੇਬੰਦੀਆਂ ਨੇ, ਤਰਕਸ਼ੀਲ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਰਾਸ਼ਟਰਪਤੀ ਦੇ ਨਾਂ ਇੱਕ ਮੰਗ ਪੱਤਰ ਭੇਜਿਆ ਐਸਡੀਐਮ ਜਗਰਾਉਂ ਦੇ ਰਾਹੀਂ, ਜਿਹਦੇ 'ਚ ਅਸੀਂ ਇਹ ਕਿਹਾ ਕਿ ਅੱਜ 1 ਜੁਲਾਈ ਤੋਂ ਦੇਸ਼ ਭਰ ਦੇ ਵਿੱਚ ਜਿਹੜੇ ਕ੍ਰਿਮੀਨਲ ਲਾਅ ਪਹਿਲਾਂ ਚੱਲਦੇ ਸੀ, ਆਈਪੀਸੀ ਚੱਲਦੀ ਸੀ, ਉਹਨਾਂ ਨੂੰ ਰੱਦ ਕਰਕੇ ਉਹਨਾਂ ਦਾ ਨਵਾਂ ਨਾਮਕਰਨ ਕਰਕੇ ਜਿਹੜੇ ਬਹੁਤ ਸਖਤ ਤੇ ਤਾਨਾਸ਼ਾਹ ਕਾਨੂੰਨ ਬਣਾ ਦਿੱਤੇ ਗਏ ਆ। ਧਾਰਾਵਾਂ ਜਿਹੜੀਆਂ ਉਹ ਅੱਤ ਦੀਆਂ ਲੋਕ ਵਿਰੋਧੀ ਹੈ, ਲੋਕਾਂ ਦੀ ਜ਼ੁਬਾਨ ਬੰਦੀ ਕਰਨ ਵਾਲੀਆਂ, ਤਾਨਾਸ਼ਾਹੀ ਕਾਨੂੰਨ ਨੇ। ਇਸ ਦੇਸ਼ ਨੂੰ ਉਸ ਪੁਰਾਣੇ ਕਾਲੇ ਦੌਰ 'ਚ ਰੌਲਟ ਐਕਟ ਵਾਂਗੂ ਜਿਵੇਂ ਜਲਿਆਂਵਾਲਾ ਬਾਗ ਬਣਾਇਆ ਸੀ, ਉਸੇ ਕਿਸਮ ਨਾਲ ਲੋਕਾਂ ਦੀਆਂ ਜ਼ੁਬਾਨਾਂ ਬੰਦ ਕਰਨ ਦੇ ਲਈ, ਲੋਕਾਂ ਦੀ ਆਵਾਜ਼ ਨੂੰ ਜੇਲ੍ਹਾਂ 'ਚ ਡੱਕਣ ਦੇ ਲਈ ਇਸ ਦੇਸ਼ ਦੇ ਅੰਦਰ ਇੱਕ ਅਣਐਲਾਨੀ ਐਮਰਜੈਂਸੀ ਮੋਦੀ ਨੇ ਜਿਹੜੀ ਲਾਗੂ ਕਰ ਦਿੱਤੀ ਹੈ, ਉਹਨੂੰ ਵਾਪਸ ਲਿਆ ਜਾਵੇ, ਕਾਲੇ ਕਾਨੂੰਨ ਰੱਦ ਕੀਤੇ ਜਾਣ। ਅਸੀਂ ਮੰਗ ਕਰਕੇ ਆਏ ਮੰਗ ਪੱਤਰ ਦੇ ਰਾਹੀਂ ਕਿ ਸਾਡੇ ਦੁਨੀਆ ਦੀ ਪ੍ਰਸਿੱਧ ਲੇਖਿਕਾ, ਲੋਕ ਪੱਖੀ ਜਿਹੜੀ ਚਿੰਤਕ ਹੈ, ਵਿਦਵਾਨ ਹੈ, ਜਿਹਨੇ ਦੁਨੀਆ ਭਰ ਦੇ ਇਨਾਮ ਹਾਸਲ ਕੀਤੇ ਹੋਏ ਹੈ, ਅਰੁੰਧਤੀ ਰਾਏ ਔਰ ਜਮਹੂਰੀ ਲਹਿਰ ਦੇ ਘੁਲਾਟੀਆ ਕਸ਼ਮੀਰ ਦੇ ਪ੍ਰੋਫੈਸਰ ਸ਼ੇਖ ਸ਼ੌਕਤ ਹੁਸੈਨ, ਉਹਨਾਂ ਦੇ ਖਿਲਾਫ ਜਿਹੜਾ ਦਿੱਲੀ ਦੇ ਅੰਦਰ 14 ਸਾਲ ਬਾਅਦ ਯੂਏਪੀਏ ਦੇ ਤਹਿਤ ਇੱਕ ਪਰਚਾ ਦਰਜ ਕੀਤਾ ਹੈ ਜਾਣਬੁੱਝ ਕੇ, ਕਿਉਂਕਿ ਅਰੁੰਧਤੀ ਰਾਏ ਮੋਦੀ ਦੇ ਫਾਸ਼ੀਵਾਦ ਦੀ ਸਭ ਤੋਂ ਵੱਡੀ ਦੁਨੀਆ ਦੇ ਅੰਦਰ ਆਲੋਚਕ ਹੈ ਔਰ ਮੋਦੀ ਦੇ ਅੱਖ ਦਾ ਰੋੜ ਹੈ। ਅਸੀਂ ਇਹ ਸੋਚਦੇ ਸੀ ਕਿ ਜਿਵੇਂ ਪਹਿਲਾਂ ਜਮਹੂਰੀ ਲਹਿਰ ਦੇ ਆਗੂਆਂ ਨੂੰ, ਕਾਰਕੁਨਾਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਡੱਕਿਆ ਹੋਇਆ, ਆਵਾਜ਼ ਬੰਦ ਕੀਤੀ ਹੋਈ ਹੈ, ਜ਼ਮਾਨਤਾਂ ਵੀ ਨਹੀਂ ਹੋ ਰਹੀਆਂ, 5-5, 6-6 ਸਾਲ ਤੋਂ ਬੰਦ ਹੈ, ਔਰ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਸਿੱਖ ਬੰਦੀ ਹੈ ਜਾਂ ਜਮਹੂਰੀ ਲਹਿਰ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਇਹ ਸਾਰੇ ਜਿਹੜੇ ਕਾਲਾ ਦੌਰ ਹੈ, ਇਹ ਮੋਦੀ ਇਸ ਕਰਕੇ ਲਿਆ ਰਿਹਾ ਹੈ, ਇਹ ਐਮਰਜੈਂਸੀ ਇਸ ਕਰਕੇ ਲਾਈ ਹੈ ਕਿ ਉਹਦੀਆਂ ਕਾਰਪੋਰੇਟ ਪੱਖੀ ਨੀਤੀਆਂ ਦੇ ਖਿਲਾਫ, ਉਹਦਾ ਇੱਕ ਧਰਮ ਦਾ ਸਟੇਟ ਇੱਕ ਹਿੰਦੂ ਰਾਜ ਬਣਾਉਣ ਦੀਆਂ ਨੀਤੀਆਂ ਦੇ ਖਿਲਾਫ ਲੋਕ ਸੜਕਾਂ ਤੇ ਨਾ ਆਉਣ, ਨਾ ਬੋਲਣ। ਅਸੀਂ ਕਦਾਚਿਤ ਇਹਨਾਂ ਕਾਨੂੰਨਾਂ ਨੂੰ ਪ੍ਰਵਾਨ ਨਹੀਂ ਕਰਾਂਗੇ ਇਹਨਾਂ ਦੇ ਰੱਦ ਹੋਣ ਤੱਕ। ਜਿਵੇਂ ਤਿੰਨ ਕਿਸਾਨਾਂ ਦੇ ਕਾਲੇ ਕਾਨੂੰਨ ਰੱਦ ਕਰਾਏ ਆ, ਉਸੇ ਕਿਸਮ ਨਾਲ ਇਹ ਕਾਨੂੰਨ ਵੀ ਇਕੱਠੇ ਹੋ ਕੇ ਅਸੀਂ ਰੱਦ ਕਰਾਵਾਂਗੇ। 21 ਜੂਨ ਨੂੰ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ, 21 ਜੁਲਾਈ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ 'ਚ 40 ਜਥੇਬੰਦੀਆਂ ਦੀ ਇੱਕ ਵੱਡੀ ਹੈ ਜਿਹੜੀ ਕਨਵੈਨਸ਼ਨ ਹੋ ਰਹੀ ਹੈ, ਉਹਦੇ 'ਚ ਇੱਕ ਸੂਬਾ ਪੱਧਰੀ ਵੱਡੇ ਪ੍ਰੋਗਰਾਮ ਹੈ ਜਿਹੜੇ ਉਲੀਕੇ ਜਾਣਗੇ। ਔਰ ਪੰਜਾਬ ਦੇ ਅੰਦਰ ਭਗਵੰਤ ਮਾਨ ਸਰਕਾਰ ਨੂੰ ਘੱਟੋ ਘੱਟ ਅਸੀਂ ਇਸ ਗੱਲ ਲਈ ਇਸ ਨਖੱਟੂ ਸਰਕਾਰ ਨੂੰ ਮਜਬੂਰ ਕਰਾਂਗੇ, ਜਿਹਦੇ ਮੂੰਹ 'ਚ ਅਜੇ ਘੁੱਗਣੀਆਂ ਪਾਈਆਂ ਹੋਈਆਂ, ਜਿਹਦਾ ਦਾਅ ਸਿਰਫ ਜਲੰਧਰ ਸੀਟ ਤੇ ਹੀ ਸਾਰਾ ਸਿਮਟਿਆ ਹੋਇਆ ਕਿ ਦੇਸ਼ ਨੂੰ ਐਮਰਜੈਂਸੀ ਧੱਕਿਆ ਜਾ ਰਿਹਾ ਹੈ। ਤੇ ਇਹ ਬੇਵਕੂਫ ਮੁੱਖ ਮੰਤਰੀ ਆ ਜਿਹੜਾ, ਇਹ ਬੋਲਦਾ ਨਹੀਂ ਹੈ, ਕੂਹਣਿਆ ਕੂਹਿਆ ਨਹੀਂ ਹੈ, ਇਹਨੂੰ ਵੀ ਮਜਬੂਰ ਕਰਾਂਗੇ ਕਿ ਕਾਲੇ ਕਾਨੂੰਨ ਪੰਜਾਬ ਦੇ ਵਿੱਚ ਰੱਦ ਕਰੇ।
ਠੀਕ ਹੈ ਜੀ।
ਧੰਨਵਾਦ।